ਜਦੋਂ ਬਾਦਲਾਂ ਨੇ ਆਪਣੇ ਯਾਰ ਸਰਸੇ ਵਾਲੇ ਨੂੰ ਆਪਣੇ ਲਾਏ ਜਥੇਦਾਰਾਂ ਤੋਂ ਮਾਫ਼ੀ ਦਵਾਈ ਤਾਂ ਕੌਮ ਇਸ ਫੈਸਲੇ ਤੋਂ ਨਾਖੁਸ਼ ਸੀ। ਉਸ ਵੇਲੇ ਵੀ ਬਾਦਲ ਲਾਣਾ ਤੇ ਇਹਨਾਂ ਨਾਲ ਸੰਬੰਧਿਤ ਜਥੇਬੰਦੀਆਂ ਇਹਨਾਂ ਬਾਦਲਾਂ ਦੇ ਹੱਕ 'ਚ ਬੋਲਦੇ ਰਹੇ। ਪਰ ਕਿੰਨੇ ਸਾਲਾਂ ਬਾਅਦ ਕੌਮ ਸਹੀ ਸਾਬਤ ਹੋਈ ਤੇ ਦੋਸ਼ੀ ਬਾਦਲਾਂ ਨੇ ਆਪਣੇ ਗੁਨਾਹ ਕਬੂਲ ਕੀਤੇ। ਅੱਜ ਕੌਮ ਦਾ ਇੱਕ ਵੱਡਾ ਹਿੱਸਾ ਬਾਦਲਾਂ ਦੇ ਵੱਡੇ ਗੁਨਾਹਾਂ ਤੇ ਛੋਟੀ ਸਜ਼ਾ ਨੂੰ ਨਾਮਨਜ਼ੂਰ ਕਰ ਰਿਹਾ ਹੈ। ਬਾਦਲ ਪੱਖੀ ਲੋਕ ਲੁਕਵੇਂ ਰੂਪ ਆਖ ਰਹੇ ਹਨ ਕਿ ਜਗ੍ਹਾ ਠੀਕ ਨਹੀਂ ਹੈ, ਸਮਾਂ ਠੀਕ ਨਹੀਂ ਹੈ, ਅਖੇ ਜੀ ਬਾਦਲਾਂ ਨੂੰ ਹਮਦਰਦੀ ਮਿਲ ਜਾਵੇਗੀ। ਉਹ ਭਾਈ, ਬਾਦਲਾਂ ਨੂੰ ਹਮਦਰਦੀ ਤੁਹਾਡੇ ਕਮੈਂਟਾਂ ਤੋਂ ਹੀ ਮਿਲ ਰਹੀ ਹੈ, ਤੁਹਾਡੀਆਂ ਨਰੈਣ ਸਿੰਘ ਚੌੜੇ ਦੇ ਖਿਲਾਫ ਪਾਈਆਂ ਪੋਸਟਾਂ ਤੋਂ ਮਿਲ ਰਹੀ ਹੈ। 90% ਸਿੱਖ ਆਪਣੀ ਰਾਏ ਸੋਸ਼ਲ ਮੀਡੀਆ ਤੇ ਮੀਡੀਆ ਤੋਂ ਵੇਖ ਕੇ ਬਣਾਉਂਦੇ ਹਨ। ਸੋ ਵੇਖਦੇ ਜਾਓ, ਕੁਝ ਸਾਲਾਂ ਤੱਕ ਨਿਮਾਣੀ ਜਿਹੀ ਸਜ਼ਾ ਤੋਂ ਵੀ ਪਰਦਾ ਚੁੱਕਿਆ ਜਾਣਾ ਹੈ, ਕਿਉਂਕਿ ਗੁਰੂ ਸਾਹਿਬ ਬਹੁਤ ਬੇਅੰਤ ਹਨ। ਜਿਹੜਾ ਵੀ ਗੁਰੂ ਘਰ ਦਾ ਦੋਖੀ ਹੋਵੇਗਾ, ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਜਦੋਂ ਬਾਦਲਾਂ ਨੇ ਆਪਣੇ ਯਾਰ ਸਰਸੇ ਵਾਲੇ ਨੂੰ ਆਪਣੇ ਲਾਏ ਜਥੇਦਾਰਾਂ ਤੋਂ ਮਾਫ਼ੀ ਦਵਾਈ ਤਾਂ ਕੌਮ ਇਸ ਫੈਸਲੇ ਤੋਂ ਨਾਖੁਸ਼ ਸੀ। ਉਸ ਵੇਲੇ ਵੀ ਬਾਦਲ ਲਾਣਾ ਤੇ ਇਹਨਾਂ ਨਾਲ ਸੰਬੰਧਿਤ ਜਥੇਬੰਦੀਆਂ ਇਹਨਾਂ ਬਾਦਲਾਂ ਦੇ ਹੱਕ 'ਚ ਬੋਲਦੇ ਰਹੇ। ਪਰ ਕਿੰਨੇ ਸਾਲਾਂ ਬਾਅਦ ਕੌਮ ਸਹੀ ਸਾਬਤ ਹੋਈ ਤੇ ਦੋਸ਼ੀ ਬਾਦਲਾਂ ਨੇ ਆਪਣੇ ਗੁਨਾਹ ਕਬੂਲ ਕੀਤੇ। ਅੱਜ ਕੌਮ ਦਾ ਇੱਕ ਵੱਡਾ ਹਿੱਸਾ ਬਾਦਲਾਂ ਦੇ ਵੱਡੇ ਗੁਨਾਹਾਂ ਤੇ ਛੋਟੀ ਸਜ਼ਾ ਨੂੰ ਨਾਮਨਜ਼ੂਰ ਕਰ ਰਿਹਾ ਹੈ। ਬਾਦਲ ਪੱਖੀ ਲੋਕ ਲੁਕਵੇਂ ਰੂਪ ਆਖ ਰਹੇ ਹਨ ਕਿ ਜਗ੍ਹਾ ਠੀਕ ਨਹੀਂ ਹੈ, ਸਮਾਂ ਠੀਕ ਨਹੀਂ ਹੈ, ਅਖੇ ਜੀ ਬਾਦਲਾਂ ਨੂੰ ਹਮਦਰਦੀ ਮਿਲ ਜਾਵੇਗੀ। ਉਹ ਭਾਈ, ਬਾਦਲਾਂ ਨੂੰ ਹਮਦਰਦੀ ਤੁਹਾਡੇ ਕਮੈਂਟਾਂ ਤੋਂ ਹੀ ਮਿਲ ਰਹੀ ਹੈ, ਤੁਹਾਡੀਆਂ ਨਰੈਣ ਸਿੰਘ ਚੌੜੇ ਦੇ ਖਿਲਾਫ ਪਾਈਆਂ ਪੋਸਟਾਂ ਤੋਂ ਮਿਲ ਰਹੀ ਹੈ। 90% ਸਿੱਖ ਆਪਣੀ ਰਾਏ ਸੋਸ਼ਲ ਮੀਡੀਆ ਤੇ ਮੀਡੀਆ ਤੋਂ ਵੇਖ ਕੇ ਬਣਾਉਂਦੇ ਹਨ। ਸੋ ਵੇਖਦੇ ਜਾਓ, ਕੁਝ ਸਾਲਾਂ ਤੱਕ ਨਿਮਾਣੀ ਜਿਹੀ ਸਜ਼ਾ ਤੋਂ ਵੀ ਪਰਦਾ ਚੁੱਕਿਆ ਜਾਣਾ ਹੈ, ਕਿਉਂਕਿ ਗੁਰੂ ਸਾਹਿਬ ਬਹੁਤ ਬੇਅੰਤ ਹਨ। ਜਿਹੜਾ ਵੀ ਗੁਰੂ ਘਰ ਦਾ ਦੋਖੀ ਹੋਵੇਗਾ, ਉਸ ਨੂੰ ਸਜ਼ਾ ਜ਼ਰੂਰ ਮਿਲੇਗੀ।